ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਊਗੇ, ਆਪਾਂ ਵੀ ਵਧੀਆ ਆ। ਤੇ ਅੱਜ ਮੈਂ ਜਾਣਾ ਹੈ ਆਪਣੇ ਇੱਥੇ ਭੈਣ ਕੇ ਪਿੰਡ ਜਾਵਾਂਗੇ ਤੇ ਫਿਰ ਉਸ ਤੋਂ ਬਾਅਦ ਵਾਲਾ ਵਲੌਗ ਨੈਕਸਟ ਆਊਗਾ ਵੀ ਆਪਾਂ ਅੱਗੇ ਕੀ ਕਰਦੇ ਆ। ਹੁਣ ਆਪਾਂ ਥੋੜਾ ਰੈਡੀ ਵਗੈਰਾ ਹੋਣ ਲੱਗੇ ਸੀਗੇ ਤੇ ਫਿਰ ਉਸ ਤੋਂ ਬਾਅਦ ਸਿਸਟਰ ਕੇ ਪਿੰਡ ਜਾਣਾ ਹੈ। ਕੇ ਪਿੰਡ ਆਨੰਦ ਕੌਰ ਦਾ ਸਾਰਾ ਸਮਾਨ ਰੱਖ ਲਿਆ ਤੇ ਕਿਉਂਕਿ ਮੈਂ ਥੋੜਾ ਆਪਦਾ ਟਰੀਟਮੈਂਟ ਕਰਾਉਣ ਆਈ ਸੀਗੀ, ਮੇਰੇ ਜਿਹੜੇ ਸਟਿਚਸ ਬੇਬੀ ਤੋਂ ਬਾਅਦ ਸਹੀ ਨਹੀਂ ਸੀਗੇ ਤੇ ਉਹ ਦੁਬਾਰਾ ਲੱਗਣੇ ਆ, ਤਾਂ ਕਰਕੇ ਮੈਨੂੰ ਹਸਪੀਟਲ ਜਾਣਾ ਪੈਣਾ। ਆਨੰਦ ਕੌਰ ਜਿਹੜੀ ਮੇਰੀ ਭੈਣ ਕੇ ਪਿੰਡ ਰਹੂਗੀ ਤੇ ਭਾਬੀ ਵੀ ਉੱਥੇ ਰਹਿਣਗੇ। ਆਨੰਦ ਨੂੰ ਭਾਬੀ ਤੇ ਮੇਰੀ ਸਿਸਟਰ ਸਾਂਭਣਗੇ ਦੋਨੋਂ ਜਾਣੇ, ਕਿਉਂਕਿ ਹਸਪੀਟਲ 'ਚ ਬੱਚੇ ਨੂੰ ਆਪਾਂ ਰੱਖਣਾ ਸਹੀ ਨਹੀਂ ਹੈਗਾ। ਤਾਂ ਫਿਰ ਮੈਂ ਹਸਪੀਟਲ ਜਾਣਾ ਤਿੰਨ ਦਿਨ ਲਈ ਤੇ ਆਨੰਦ ਕੌਰ ਨੂੰ ਮੇਰੀ ਸਿਸਟਰ ਤੇ ਭਾਬੀ ਜੀ ਸਾਂਭਣਗੇ, ਤਾਂ ਕਰਕੇ ਮੇਰੀ ਸਿਸਟਰ ਕੇ ਪਿੰਡ ਅੱਜ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਹਸਪੀਟਲ ਜਾਣਾ ਆ ਆਪਾਂ। ਜਾਂ ਫਿਰ ਉਸੇ ਜਗ੍ਹਾ ਤੇ ਆ ਗਏ ਜਿੱਥੋਂ ਪਹਿਲਾਂ ਆਪਾਂ ਚਾਟ ਪਾਪੜੀ ਖਾਂਦੇ ਹੁੰਦੇ ਆ, ਉਸ ਥਾਂ ਤੇ ਫਿਰ ਆਪਾਂ ਆ ਗਏ। ਕੀ ਕੀ ਹੋ ਗਿਆ ਜੀ ਜੱਜੇ ਨੂੰ? ਹਾਂਜੀ, ਓਏ ਓਏ। ਸਾਡੀ ਮਾਸੀ ਕੋਲ ਆ ਗਈ ਤੇ ਮਾਸੀ ਕੋਲ ਆ ਕੇ ਚੀਕਾਂ ਮਾਰਦੀ ਪਈ ਆ। ਤਾਂ ਬਹੁਤ ਬਹੁਤ ਚੀਕਾਂ ਮਾਰੀ ਜਾਂਦੀ ਆ ਆਨੰਦ ਕੋਲ, ਮਾਸੀ ਨਾਲ ਗੱਲਾਂ ਕਰਦੀ ਪਈ ਪੂਰੀਆਂ।
ਕਰ ਦੇ ਕਰ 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 ਆਈ ਕਰ ਨੰਦ ਆਈ ਕਰ
ਏ ਪੁੱਬੀਆ, ਓਏ ਮੇਰੇ ਪਿੱਬੇ, ਓਏ ਮੇਰੇ ਪਿੱਬੇ।
ਆਓ ਆਓ ਆਓ। ਹਾਂ।
ਇਹਦੀ ਅੱਖਾਂ ਨੂੰ ਕੁਛ ਚੜਦਾ ਲੱਗਦਾ ਜਿਹੜਾ ਐਂ ਕਰ।
ਯਾ।
ਸਾਰੇ ਜਣੇ ਬੈਠੇ ਸੀ ਭੈਣ ਕੇ ਪਿੰਡ ਆ ਕੇ ਰਜਾਈਆਂ 'ਚ ਤੇ ਨਾਲ ਹੁਣ ਆ ਗਏ ਨੇ ਬਰਗਰ। ਇਹਨਾਂ ਨੇ ਬਰਗਰ ਲਿਆਂਦੇ, ਭੈਣ ਨੇ ਪਹਿਲਾਂ ਹੀ ਮੰਗਵਾ ਕੇ ਰੱਖ ਲਏ ਕਿ ਉਹਨਾਂ ਨੇ ਆਉਣਾ ਹੈ, ਬਰਗਰ ਖਵਾਉਂਗੀ। ਅਸੀਂ ਕਹਿਤਾ ਸੀ ਬਰਗਰ ਹੀ ਖਾਣੇ ਆ।
ਹਾਂਜੀ, ਤੇ ਹੁਣ ਆਪਾਂ
ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰਾ ਦੁਬਾਰਾ ਆਪਰੇਟ ਹੋਣਾ ਆ ਤੇ ਤਾਂ ਕਰਕੇ ਹੁਣ ਆਪਾਂ ਜਾ ਰਹੇ ਹਾਂ ਹਸਪੀਟਲ ਤੇ ਆਨੰਦ ਕੌਰ ਆਪਣੀ ਮਾਸੀ ਕੋਲ ਰਹੂਗੀ, ਹਨਾ ਆਨੰਦ ਕੁੜੇ? ਪੁੱਟੀ ਮੈਂ ਜਾਨੀ ਆ, ਰੋਈ ਨਾ ਚੰਗਾ, ਟੰਗ ਨਾ ਗਣੀ ਬੁੱਪੇ, ਰੋਈ ਨਾ ਚੰਗਾ, ਮੰਮਾ ਨੇ ਆ ਹੀ ਜਾਣਾ, ਠੀਕ ਹੈ, ਰੋਣਾ ਨਹੀਂ ਸਿੱਧੇ।
ਹੈਲੋ। ਜੁੱਦੇ ਜੁੱਦੇ, ਇੱਕ ਮਿੰਟ ਜੁੱਦੇ ਨਹੀਂ ਬੁਲਾਓ।
ਚੱਲ ਚੱਲੀਏ।
ਬਸ ਕੱਟ ਦਿਓ ਤੁਸੀਂ।
ਅਸੀਂ ਜਾ ਰਹੇ ਹਾਂ।
ਓਕੇ ਓਕੇ, ਠੀਕ ਆ।
ਤੇ ਆਨੰਦ ਕੌਰ ਦਾ ਖਿਆਲ ਰੱਖਿਓ, ਠੀਕ ਆ?
ਠੀਕ ਆ, ਠੀਕ ਆ।
ਕਿਲੋਮੀਟਰ।
ਨਹੀਂ, ਰੋਣ ਤਾਂ ਹੁੰਦਾ ਹੀ ਆ।
ਰੋਣ ਲੱਗ ਗਈ ਵੀ ਮੈਂ ਹਸਪੀਟਲ ਜਾਣਾ।
ਬਾਏ। ਹੱਸ ਕੇ ਤਾਂ ਦਿਖਾ ਦੇ ਦੀਦੀ, ਹੱਸ ਕੇ ਦਿਖਾ ਦੇ ਮੈਨੂੰ, ਮੰਮਾ ਨੂੰ ਹੱਸ ਕੇ ਦਿਖਾ ਦੇ। ਚੰਗਾ, ਬਾਏ ਬਾਏ। ਹਾਏ, ਛੱਡ ਹੱਥ ਨਹੀਂ ਛੱਡਦੀ।
ਲੈ ਭੈਣਾ। ਲੈ ਤੇਰਾ ਵੱਲੋਂ।
ਹੱਥ ਹੀ ਨਹੀਂ ਛੱਡਦੀ।
ਕੀ ਵੇਖਾ, ਕੁੜੀ ਜੀ ਨਿੱਕੀ ਜੀ, ਉਹਨੂੰ ਇੱਥੇ ਹੀ ਛੱਡ ਗਈ।
ਵੇਖੀ, ਹੱਥ ਨਹੀਂ ਛੱਡਦੀ ਮੇਰਾ, ਹੱਥ ਹੀ ਨਹੀਂ ਛੱਡਦੀ।
ਮਾਂ ਧੀ ਮਾਂ ਧੀ ਹੁੰਦੀ।
ਦੀਦੀ, ਮੈਂ ਜਾਣਾ ਹੈ ਪੁੱਤ। ਛੱਡ ਦੇ ਪੁੱਤ, ਮੈਂ ਫਿਰ ਆਉਂਗੀ, ਠੀਕ ਹੈ? ਬਾਏ।
ਮੇਰਾ ਵੀ ਛੱਡਣਾ ਇਹਨੇ।
ਨਹੀਂ ਛੱਡੀਦਾ।
ਹਾਂਜੀ, ਆਪਾਂ ਹਸਪੀਟਲ ਗਏ ਸੀਗੇ, ਬਟ ਉਹਨਾਂ ਨੇ ਸਾਨੂੰ ਵਾਪਸ ਭੇਜਤਾ ਕਿਉਂਕਿ ਵੀ ਸਾਨੂੰ ਪਤਾ ਨਹੀਂ ਸੀ ਵੀ ਮੈਂ ਰੋਟੀ ਨਹੀਂ ਖਾਣੀ ਗੀ। ਰੋਟੀ ਖਾਧੀ ਨੂੰ ਮੇਰਾ ਥੋੜਾ ਹੀ ਟਾਈਮ ਹੋਇਆ ਸੀ। ਉਹ ਕਹਿੰਦੇ ਤਾਂ ਕਰਕੇ ਆਪਰੇਟ ਫਿਰ ਨਹੀਂ ਹੋਊਗਾ, ਵੀ ਤੁਸੀਂ ਕੱਲ ਨੂੰ ਮਾਰਨਿੰਗ ਹੀ ਆਇਓ, ਸਵੇਰ ਸਵੇਰ ਆਇਓ ਤੇ ਫੇਰ ਹੀ ਆਪਰੇਟ ਹੋਊਗਾ। ਤਾਂ ਫਿਰ ਆਪਾਂ ਹੁਣ ਫੇਰ ਘਰ ਵਾਪਸ ਹੀ ਜਾਂਦੇ ਆ ਤੇ ਕੱਲ ਆਵਾਂਗੇ। ਰਸਤੇ 'ਚ ਜਾਈ ਜਾਂਦੇ ਆ। ਮੋਗੇ ਆਪਰੇਟ ਕਰਵਾਉਣਾ ਸੀਗਾ ਮੈਂ। ਪੂਰੀ ਖੁਸ਼ ਹੋ ਗਈ ਵੀ ਮੇਰੀ ਮੰਮਾ। ਹਾਂਜੀ, ਹੁਣ ਆਪਾਂ ਕਿਤੇ ਮਾੜਾ ਜਿਹਾ ਜਾ ਰਹੇ ਸੀ ਸ਼ਾਪ ਤੇ, ਸਾਨੂੰ ਥੋੜਾ ਕੰਮ ਸੀ ਤੇ ਗੋਪੀ ਵੀਰਾ ਤੇ ਮੈਂ ਤੇ ਭੂਆ ਜਾ ਰਹੇ ਹਾਂ। ਇੱਧਰ ਮੂੰਗਫਲੀ ਵਾਲਾ ਬੈਠਾ ਆ। ਇਹ ਨੇ ਸਪਰਿੰਗ ਰੋਲ, ਸਪਰਿੰਗ ਰੋਲ ਖਾਣੇ ਆ ਆਪਾਂ ਤੇ ਸਪਰਿੰਗ ਸਪਰਿੰਗ ਰੋਲ ਲੈ ਕੇ ਆਂਦੇ ਇਹਨਾਂ ਨੇ ਤੇ ਹੁਣ ਖਾਏਂਗੇ ਹਮ ਸਪਰਿੰਗ ਰੋਲ। गोपी खापड़ खेड़ी कहाँ पर है? गोपी खापड़ खेड़ी, अरे गोपी खापड़ खेड़ी, स्प्रिंग रोल खाएंगे आप?
ਕੀ? ਅੱਧੀ ਹੋਰ ਖਾਣੇ ਨਹੀਂ, ਇੰਨੀ ਇੰਨੀ ਸਾਰੀ ਜੋ ਮੋਟਰ ਲੈ ਗਿਆ ਤੇ ਆ ਗਿਆ ਤੇ ਮੈਂ ਖਾਣੇ ਨਹੀਂ ਬੱਲੇ।
ਵੀ ਸੁਣ, ਮੇਰੀ ਗੱਲ ਸੁਣੋ, ਗੱਲ ਸੁਣੋ, ਹੁਣ ਹੁਣ ਤੁਹਾਨੂੰ ਰੋਟੀ ਨਹੀਂ ਉਹ ਮਿਲਣੀ, ਤੁਸੀਂ ਸਪਰਿੰਗ ਰੋਲ ਖਾ ਲਏ ਆ।
ਚੁੱਪ ਚੁੱਪ। ਤੇ ਰੋ- ਰੋਟੀ ਦੇ, ਇੱਕ ਮਿੰਟ, ਇੱਕ ਮਿੰਟ, ਸ- ਸਾਨੂੰ ਰੋਟੀ ਦੇ ਪੰਜ ਪੰਜ ਪ੍ਰਸ਼ਾਦੇ ਚਾਹੀਦੇ ਆ ਤੇ ਆ ਆ ਸਾਡੇ ਕੋਲ ਆ ਬਚੇ ਬਸ।
ਉਹ ਕਹਿੰਦੇ, ਉਹ ਗੋਪੀ ਕਹਿੰਦਾ ਸਾਨੂੰ ਤਾਂ ਪੰਜ ਪੰਜ ਪ੍ਰਸ਼ਾਦੇ ਚਾਹੀਦੇ ਆ, ਸਾਡਾ ਢਿੱਡ ਨਹੀਂ ਭਰਿਆ। ਉਹ ਆਂਦੇ ਉਹ ਆਂਦੇ ਉਹ ਭੂਆ ਆਂਦੇ ਨਹੀਂ, ਰਹਿਣ ਦੋ ਰੋਟੀ ਖਾਣ ਨੂੰ।
ਖਾਣੀ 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 ਰੋਟੀ ਖਾਣੀ ਖਾਣੀ ਨਹੀਂ ਭਾਵੇਂ ਮੈਨੂੰ ਨਾ ਮੈਨੂੰ ਨਾ ਆਟਾ।
ਜੀ ਸਤਿ ਸ਼੍ਰੀ ਅਕਾਲ ਜੀ। ਤੇ ਮਾਰਨਿੰਗ ਹੋ ਗਈ, ਦੂਸਰਾ ਦਿਨ ਚੜ੍ਹ ਗਿਆ ਸੀਗਾ ਤੇ ਆਪਾਂ ਆਉਣਾ ਸੀ ਅੱਜ ਹਸਪੀਟਲ। ਹਸਪੀਟਲ ਆਪਾਂ ਆ ਚੁੱਕੇ ਹਾਂ ਤੇ ਅੱਜ ਮੇਰਾ ਆਪਰੇਟ ਹੋ ਜਾਣਾ। ਵੇਟ ਕਰ ਰਹੇ ਹਾਂ ਆਪਾਂ ਡਾਕਟਰ ਦੀ ਤੇ ਬੈਠੇ ਆ। ਆਨੰਦ ਘਰੇ ਹੀ ਆ ਮੇਰੀ ਸਿਸਟਰ ਕੋਲ ਤੇ ਗੋਪੀ ਹੁਣੇ ਚੱਲ ਗਏ ਕਿਉਂਕਿ ਭਾਬੀ ਦੇ ਡੈਡੀ ਦੀ ਡੈਥ ਹੋ ਗਈ, ਇਸ ਲਈ ਉਹ ਚਲੇ ਗਏ ਨੇ।
ਭੈਣ ਦੇ ਟਾਂਕੇ ਲੱਗ ਗਏ ਸੀ, ਹੁਣ ਆਪਰੇਸ਼ਨ ਤੋਂ ਬਾਅਦ ਪਏ ਆ, ਹੁਣ ਡ੍ਰਿਪ ਲੱਗੀ ਹੋਈ ਆ। ਕਿਵੇਂ, ਠੀਕ ਹੋ?
ਹਮ ਹਮ
ਹੂੰ।
ਹਾਂਜੀ, ਮੈਨੂੰ ਹੋਸਪਿਟਲ 'ਚ ਤਿੰਨ ਦਿਨ ਹੋ ਗਏ ਆ ਅਤੇ ਵਲੋਗ ਮੈਂ ਪੂਰਾ ਨਹੀਂ ਪਾ ਸਕੀ ਅਤੇ ਮੈਂ ਸਾਰਾ ਵਲੋਗ ਵਿੱਚ ਹੀ ਇੱਕ ਦਿਨ ਦੇ ਹੀ ਐਡ ਕਰਦੀ ਹਾਂ। ਅਤੇ ਅੱਜ ਮੈਨੂੰ ਚੌਥਾ ਦਿਨ ਆ, ਸ਼ਾਇਦ ਛੁੱਟੀ ਮਿਲ ਜੂਗੀ ਅਤੇ ਜਿਹੜਾ ਮੇਰਾ ਆਪਰੇਟ ਸੀ ਉਹ ਸਹੀ ਹੋ ਗਿਆ ਏ। ਅਤੇ ਬਾਕੀ ਦੇਖਦੇ ਹਾਂ, ਜੇ ਛੁੱਟੀ ਮਿਲ ਗਈ ਫਿਰ ਘਰੇ ਜਾਊਂਗੀ। ਮੇਰਾ ਆਨੰਦ ਬਿਨਾਂ ਵੀ ਦਿਲ ਨਹੀਂ ਲੱਗਦਾ ਗਾ। ਅਤੇ ਬਾਕੀ ਦੇਖਦੇ ਹਾਂ ਕੀ ਕਹਿੰਦੇ ਆ। ਅਤੇ ਮੈਂ ਬਹੁਤ ਸਾਰਿਆਂ ਦੇ ਕਮੈਂਟ ਆਏ ਸੀਗੇ ਕਿ ਤੁਸੀਂ ਪਾਸਪੋਰਟ ਕਿੱਦਾਂ ਬਣਾਇਆ, ਤੁਸੀਂ ਇੱਧਰ ਕਿੱਦਾਂ ਆਏ ਆ। ਮੈਂ ਸਾਰਾ ਵਲੋਗ ਯਾਨੀ ਕਿ ਕਮੈਂਟਾਂ ਦਾ ਰਿਪਲਾਈ ਜ਼ਰੂਰ ਕਰੂੰਗੀ ਤੁਹਾਨੂੰ। ਅਤੇ ਮੈਂ ਆਪਦੇ ਪ੍ਰੈਗਨੈਂਸੀ ਦਾ ਜਿਹੜਾ ਇੱਧਰ ਐਕਸਪ ਮੇਰੇ ਨਾਲ ਉਹਨਾਂ ਨੇ ਜੋ ਕਰਿਆ, ਜਿੱਦਾਂ ਮਤਲਬ ਕਿ ਟਰੀਟਮੈਂਟ ਕਰਿਆ, ਮੈਂ ਸਾਰਾ ਸ਼ੇਅਰ ਕਰੂੰਗੀ ਤੁਹਾਡੇ ਨਾਲ। ਹਾਂਜੀ, ਹੁਣ ਮੇਰਾ ਆਪਰੇਟ ਤਾਂ ਹੋ ਹੀ ਗਿਆ ਸੀਗਾ, ਮੈਂ ਤੁਹਾਨੂੰ ਦੱਸਿਆ ਸੀ। ਅਤੇ ਆਪਾਂ ਹਜੇ ਹੋਸਪਿਟਲ 'ਚ ਹੀ ਬੈਠੇ ਹਾਂ, ਪਤਾ ਨਹੀਂ ਹੁਣ ਛੁੱਟੀ ਕਦੋਂ ਮਿਲੂਗੀ। ਅਤੇ ਰਾਤ ਵੀ ਕਾਫੀ ਹੋ ਗਈ ਆ। ਅਤੇ ਇੱਧਰ ਭੂਆ ਜੀ ਹੁਣੀ ਬੈਠੇ ਆ ਅਤੇ ਮੇਰੀ ਸਿਸਟਰ ਬੈਠੇ ਨੇ, ਇਹ ਮੇਰੇ ਕੋਲ ਰਹੇ ਨੇ ਭੂਆ ਹੁਣੀ ਅਤੇ ਸਿਸਟਰ। ਹੋਰ ਕਿੱਦਾਂ ਫਿਰ?
ਵਧੀਆ।
ਜੀ ਲੱਗ ਗਿਆ ਹੋਸਪਿਟਲ ਵਿੱਚ?
ਹੋਸਪਿਟਲ 'ਚ ਤਾਂ ਰਹਿਣਾ ਬਹੁਤ ਔਖਾ।
ਬਹੁਤ ਔਖਾ, ਸਹੀ ਗੱਲ ਆ ਨਾ। ਪਰ ਮੇਰਾ ਆਨੰਦ ਕੌਰ ਬਿਨਾਂ ਵੀ ਨਹੀਂ ਦਿਲ ਲੱਗਦਾ ਪਿਆ।
ਹੂੰ।
ਹੂੰ। ਤੇ ਹੁਣ ਚਲੋ ਆਪਾਂ ਇੱਥੇ ਵਲੋਗ the and ਕਰਦੇ ਹਾਂ। ਜੇ ਤੁਹਾਨੂੰ ਵਲੋਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਤੇ ਬਾਕੀ ਅੱਗੇ ਬਹੁਤ ਘੈਂਟ ਘੈਂਟ ਵਲੋਗ ਆਉਣੇ ਆ ਤੇ ਤੁਸੀਂ ਸਾਡੇ ਵਲੋਗ ਨਾਲ ਜੁੜੇ ਰਹਿਣਾ।